ਤੇ ਹੁਣ ਸੁਰਖੀਆਂ ਦਾ ਵਿਸਥਾਰ ਕਰਦੇ ਹਾਂ ਤੇ ਗੱਲ ਕਰਦੇ ਹਾਂ ਟਕਸਾਲੀਆਂ ਵੱਲੋਂ ਬੀਬੀ ਖਾਲੜਾ ਦੇ ਖਿਲਾਫ ਜੇਜੇ Singh ਨੂੰ ਵਾਪਸ ਬੁਲਾਉਣ ਤੋਂ ਬਾਅਦ Punjab ਦੇ ਵਿੱਚ ਸਿਆਸੀ ਮਾਹੌਲ ਗਰਮਾ ਗਿਆ। ਉਧਰ Sukhpal Singh Khaira ਨੇ ਟਕਸਾਲੀਆਂ ਨੂੰ ਕਿਹਾ ਕਿ ਉਹ ਉਹਨਾਂ ਦੇ ਰਿਣੀ ਰਹਿਣਗੇ। Sukhpal Singh Khaira ਨੇ ਕਿਹਾ ਕਿ ਬੀਬੀ ਖਾਲੜਾ ਖਿਲਾਫ ਆਪਣਾ ਉਮੀਦਵਾਰ ਵਾਪਸ ਲੈਣਾ ਚੰਗਾ ਫੈਸਲਾ ਹੈ। ਉਹਨਾਂ ਕਿਹਾ ਕਿ ਕਾਂਗਰਸ ਅਤੇ Akali ਦਲ ਨੇ ਵੀ ਔਰਤਾਂ ਨੂੰ ਲੋਕ ਸਭਾ ਦੇ ਵਿੱਚ ਕੇਵਲ ਇੱਕ ਇੱਕ ਸੀਟ ਦੇ ਕੇ ਮਜ਼ਾਕ ਕੀਤਾ ਹੈ। Sukhpal Khaira ਨੇ ਕਿਹਾ ਕਿ Punjab ਦੇ ਲੋਕ ਇਸ ਵਕਤ ਬਹੁਤ ਸੋਚ ਸਮਝ ਕੇ ਵੋਟਾਂ ਪਾਉਣ ਦੇ ਲਈ ਤਿਆਰ ਨੇ। ਕਾਂਗਰਸ, ਭਾਜਪਾ ਅਤੇ Akali ਦਲ ਨੂੰ ਸੁਚੇਤ ਹੋ ਜਾਣਾ ਚਾਹੀਦਾ ਹੈ ਕਿ ਕੀ ਉਹਨਾਂ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਕੀਤੇ ਨੇ।
ਜਿਸ ਤਰ੍ਹਾਂ ਸਤਿਕਾਰਯੋਗ ਅ, Akali ਦਲ ਟਕਸਾਲੀ ਦੇ ਆਗੂਆਂ ਨੇ ਕੱਲ ਫਰਾਖਦਿਲੀ ਦਿਖਾਉਂਦੇ ਹੋਏ ਬੀਬੀ ਪਰਮਜੀਤ ਕੌਰ ਖਾਲੜਾ ਦੇ ਖਿਲਾਫ ਜਿਹੜਾ ਆਪਣਾ ਉਮੀਦਵਾਰ ਸੀ ਜਨਰਲ ਜੇਜੇ Singh, ਉਹਨਾਂ ਨੂੰ ਅ, ਇਸ ਇਲੈਕਸ਼ਨ ਅ, ਅ, ਚੋਣ ਪ੍ਰਚਾਰ ਤੋਂ ਵਿਡਰਾਅ ਕਰ ਲਿਆ ਤੇ ਬੀਬੀ ਪਰਮਜੀਤ ਕੌਰ ਖਾਲੜਾ ਦੀ ਮਦਦ ਕਰਨ ਦਾ ਜੋ ਉਹਨਾਂ ਨੇ ਫੈਸਲਾ ਕੀਤਾ ਵਾ, ਉਹਦੀ ਅਸੀਂ ਭਰਪੂਰ ਸ਼ਲਾਘਾ ਕਰਦੇ ਹਾਂ, ਸਵਾਗਤ ਕਰਦੇ ਹਾਂ ਔਰ ਉਹਨਾਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੇ। ਵੈਸੇ ਮੈਂ ਕੱਲ ਰਾਤ ਹੀ ਬ੍ਰਹਮਪੁਰਾ ਸਾਹਿਬ ਨੂੰ ਟੈਲੀਫੋਨ ਕਰਕੇ, ਕਿਉਂਕਿ ਉਹ ਸਾਡੇ ਵੈਸੇ ਵੀ ਅ, ਮੇਰੇ ਪਿਤਾ ਜੀ ਦੇ ਨਾਲ ਕੰਮ ਕੀਤਾ ਉਹਨਾਂ ਨੇ, ਮੈਂ ਉਹਨਾਂ ਦਾ ਧੰਨਵਾਦ ਕੀਤਾ। ਮੈਂ ਸੇਵਾ Singh ਸੇਖਵਾਂ ਦਾ ਧੰਨਵਾਦ ਕੀਤਾ, ਕਿਉਂਕਿ ਸੇਵਾ Singh ਸੇਖਵਾਂ ਨੇ ਇੱਕ ਬੜਾ ਲੌਜੀਕਲ ਰੋਲ ਪਲੇ ਕੀਤਾ ਔਰ ਉਹ ਚਾਹੁੰਦੇ ਨੇ ਕਿ ਅਸੀਂ ਸਾਰੇ Punjab ਦੇ ਵਿੱਚ ਜਿੱਥੇ ਅ, ਤਕੜੇ ਉਮੀਦਵਾਰ ਜਿਹੜੇ ਨੇ Akali ਦਲ ਤੇ ਕਾਂਗਰਸ ਨੂੰ ਹਰਾ ਸਕਣ, ਉੱਥੇ ਅਗਰ ਇੱਕ ਕੈਂਡੀਡੇਟ ਟੋਟਲ ਆਪੋਜੀਸ਼ਨ ਦਾ ਕੀਤਾ ਜਾ ਸਕੇ, ਤਾਂ ਮੈਂ ਉਹਨਾਂ ਨੂੰ ਵੀ ਕਿਹਾ ਕਿ ਤੁਸੀਂ ਅਗਰ ਇਹ ਉਪਰਾਲੇ ਕਰਦੇ ਹੋ, ਅਸੀਂ ਤੁਹਾਡਾ ਇਹਦੇ ਨਾਲ ਇਹਦੇ ਵਿੱਚ ਵੀ ਸਹਿਯੋਗ ਪਾਵਾਂਗੇ। ਅੱਜ ਇਹ ਮੁਕਾਮ ਆਇਆ ਕਿ ਖਡੂਰ ਸਾਹਿਬ ਦੇ ਵਿੱਚ ਬੀਬੀ ਪਰਮਜੀਤ ਕੌਰ ਖਾਲੜਾ Akali ਦਲ ਤੇ ਕਾਂਗਰਸ ਨੂੰ ਮਜ਼ਬੂਤ ਟੱਕਰ ਟੱਕਰ ਔਰ ਮਜ਼ਬੂਤ ਟੱਕਰ ਅ, ਆਪਣੀ ਸੇਵਾ ਦੇ ਆਧਾਰ ਦੇ ਉੱਤੇ, ਜਿਸ ਢੰਗ ਦੇ ਨਾਲ ਉਹਨਾਂ ਨੇ ਮਨੁੱਖੀ ਅਧਿਕਾਰਾਂ ਦਾ ਝੰਡਾ ਚੱਕ ਕੇ ਰੱਖਿਆ, ਬਾਵਜੂਦ ਕਿ ਉਹਨਾਂ ਦੇ ਪਤੀ ਜਸਵੰਤ Singh ਖਾਲੜਾ ਨੂੰ ਉੱਨੀ ਸੌ ਪਚਾਨਵੇਂ ਦੇ ਵਿੱਚ ਘਰੋਂ ਚੱਕ ਕੇ ਲਾਪਤਾ ਕਰ ਦਿੱਤਾ ਗਿਆ ਸੀਗਾ, ਪਰ ਉਹਨਾਂ ਨੇ ਹੱਠ ਨਹੀਂ ਛੱਡਿਆ।
ਉਧਰ ਜਲੰਧਰ ਵਿੱਚ Sukhbir Singh Badal ਨੇ Sukhpal Khaira ਤੇ ਵੱਡਾ ਸਿਆਸੀ ਹਮਲਾ ਕੀਤਾ। Sukhbir Singh Badal ਨੇ ਕਿਹਾ ਕਿ ਜੇ ਜੇ Singh ਵੀ Punjab ਦੇ ਵਿੱਚ ਜਿਸ ਸੀਟ ਤੋਂ ਚੋਣ ਲੜਦੇ ਨੇ, ਉੱਥੇ ਉਹਨਾਂ ਦਾ ਵਿਰੋਧ ਹੋ ਜਾਂਦਾ ਹੈ। ਹਾਲਾਂਕਿ ਟਕਸਾਲੀਆਂ ਵਾਲੀ ਖਡੂਰ ਸਾਹਿਬ ਦੀ ਸੀਟ ਤੇ ਜੇ ਜੇ Singh ਦਾ ਵਿਰੋਧ ਤਾਂ ਨਹੀਂ ਸੀ, ਪਰ ਟਕਸਾਲੀਆਂ ਨੇ ਬੀਬੀ ਖਾਲੜਾ ਦੀ ਹਮਾਇਤ ਵਿੱਚ ਉਸ ਦਾ ਨਾਮ ਵਾਪਸ ਲੈ ਲਿਆ। ਉਧਰ Sukhbir Singh Badal ਨੇ ਕਿਹਾ ਕਿ ਟਿਕਟਾਂ ਦੇ ਚੱਕਰ ਵਿੱਚ ਕਾਂਗਰਸ ਵਿੱਚ ਬਗਾਵਤ ਛਿੜ ਗਈ ਹੈ ਅਤੇ ਕਾਂਗਰਸ ਦੇ ਉਮੀਦਵਾਰਾਂ ਦਾ ਵੀ Punjab ਦੇ ਵਿੱਚ ਵਿਰੋਧ ਹੋ ਰਿਹਾ ਹੈ। Sukhbir Badal ਨੇ Sukhpal Khaira ਤੇ ਚੋਣਾਂ ਵੇਲੇ ਪੈਸੇ ਇਕੱਠੇ ਕਰਨ ਦੇ ਇਲਜ਼ਾਮ ਲਾਏ।
ਕਿਉਂਕਿ ਜਨਰਲ ਜੇਸੀ Singh ਜਿੱਥੇ ਪਿੰਡ ਜਾਂਦੇ ਸੀ, ਉਹਨਾਂ ਨੂੰ ਜੁ- ਜੁੱਤਿਆਂ ਦੇ ਹਾਰ ਪੈਂਦੇ ਸੀ। ਤੋ ਇਸ ਕਰਕੇ ਉਹਨੇ ਦੇਖਿਆ ਕਿ ਟਕਸਾਲੀ ਆਪ ਬ੍ਰਹਮਪੁਰਾ ਸਾਹਿਬ ਆਪ ਤਾਂ ਜਾਂਦੇ ਨਹੀਂ ਸੀ, ਇਕੱਲੇ ਭੇਜ ਦਿੰਦੇ ਸੀ। ਉਹ ਵਿਚਾਰਾ ਤੁਰਦੇ ਉਹਨੂੰ ਰਾਹ ਹੀ ਨਹੀਂ ਪਤਾ ਸੀ, ਕਿਤੇ ਉਹ ਫਿਰੋਜ਼ਪੁਰ ਹਲਕੇ ਚਲੇ ਗਿਆ, ਕਿਤੇ ਮੁਕਤਸਰ ਹਲਕੇ 'ਚ ਪਹੁੰਚ ਗਿਆ। ਉਹਨੇ ਦੇਖਿਆ ਕਿ ਇਹ ਤਾਂ ਮੇਰੇ ਨਾਲ ਠੱਗੀ ਮਾਰੀ ਜਾਂਦੇ, ਤੇ ਆਪ ਹੀ ਛੱਡ ਗਏ। Sukhpal Khaira ਦਾ ਕੰਮ ਹੀ ਨਿਸ਼ਾਨਾ ਹੀ ਹੈ ਕਿ ਆ ਜਿਹੜਾ ਮਹੀਨੇ ਦੇ ਥੋੜਾ ਗੇੜੇ ਗੂੜੇ ਕੱਢ ਕੇ ਦਿਹਾੜੀ ਬਣ ਜੂਗੀ, ਪੰਜ ਸੱਤ ਕਰੋੜ ਦਸ ਕਰੋੜ ਕਮਾ ਕੇ ਬਹਿ ਜਾਣਾ ਉਹਨੇ।
ਨਹੀਂ, ਮੇਰਾ ਇਹ ਕਹਿਣਾ ਹੈਗਾ ਜੀ ਕਿ ਅੱਜ ਲੋਕਾਂ ਦਾ ਮਨ 'ਚ ਕੇਵਲ ਇੱਕ ਸ਼ਖਸੀਅਤ ਵਸੀ ਹੈ, ਉਹ ਹੈ ਨਰਿੰਦਰ ਮੋਦੀ ਜੀ। ਔਰ ਲੋਕ ਇਹ ਸਮਝ ਗਏ ਨੇ ਕਿ ਇਕੱਲੇ ਆ ਉਹ ਬੱਬਰ ਸ਼ੇਰ ਹੈ ਜਿਹੜਾ ਕਿ ਦੇਸ਼ ਨੂੰ ਇੱਜ਼ਤ ਦੇ ਨਾਲ ਸੰਭਾਲ ਸਕਦਾ ਹੈ, ਵਿਕਾਸ ਵੀ ਕਰ ਸਕਦੇ ਨੇ ਔਰ ਉਹਦੇ ਨਾਲ ਦੇਸ਼ ਦੀ ਸੁਰੱਖਿਆ ਤੇ ਦੇਸ਼ ਦੀ ਇੱਜ਼ਤ ਵੀ ਰੱਖ ਸਕਦੇ ਨੇ। ਅੱਜ ਦੁਨੀਆ ਦੇ ਸਭ ਤੋਂ ਲੋਕਪ੍ਰਿਯ ਨੇਤਾ ਹੈ। ਸੋ ਇਲੈਕਸ਼ਨ ਵਿੱਚ ਕੇਵਲ ਇੱਕ ਚਿਹਰਾ ਨਰਿੰਦਰ ਮੋਦੀ ਜੀ। ਜਿਹੜੇ ਨਰਿੰਦਰ ਮੋਦੀ ਜੀ ਨੂੰ ਪ੍ਰਧਾਨ ਮੰਤਰੀ ਬਣਾਉਣ ਲਈ ਕੈਂਡੀਡੇਟ ਹੋਣਗੇ, ਵੋਟਾਂ ਉਹਨਾਂ ਨੂੰ ਪੈਣਗੀਆਂ।
ਉਧਰ ਟਕਸਾਲੀਆਂ ਵੱਲੋਂ ਖਡੂਰ ਸਾਹਿਬ ਤੋਂ ਉਮੀਦਵਾਰ ਸਾਬਕਾ ਫੌਜ ਮੁਖੀ ਜਨਰਲ Singh ਨੇ ਜਨਰਲ ਜੇ ਜੇ Singh ਨੇ ਪ੍ਰੈਸ ਕਾਨਫਰੰਸ ਕੀਤੀ। ਆਓ ਸੁਣਦੇ ਹਾਂ ਜਨਰਲ ਜੇ ਜੇ Singh ਨੇ ਆਪਣੇ ਦਿਲ ਦੀ ਗੱਲ ਕਿਵੇਂ ਰੱਖੀ।
अरे उन्होंने महा बेवकूफ तो उन्होंने मेरा बनाया, वो कौन किस मुंह से बोल सकते हैं? उनसे पूछो बीस हजार वोटें कहाँ गई पटियाले में, मेरे पीठ में छुरा किसने घोपा? मुझे उन्होंने बेवकूफ बनाया, यहाँ तो कोई बेवकूफ़ी नहीं है। मैं तो कहता हूँ उनको हराने के लिए मैं बहुत समझ से काम ले रहा हूँ और मैं लोगों को भी प्रेरित कर रहा हूँ कि आप भी ऐसे करिए ताकि ये दोनों धड़ों को ख़त्म करें। वो तो कुछ भी बोलेंगे, उनका तो मैं बता रहा हूँ कि उनका अगर आप बैकग्राउंड देखेंगे तो उन्होंने कौन सी डिग्री की है, गए थे बाहर, कितने कौन सी डिग्री लेके आए हैं। तो इसलिए उनकी बात मत करिए, उनके बारे में तो आप सब ज़्यादा जानते हैं। हाँ जी, देखो पार्टी ने मेरे साथ जो बातचीत की है उसमें और दूस, दूसरे पार्टियों ने भी मुझे कुछ ऑफर किए हैं, पर मैं उसके बारे में बात ही नहीं करना चाहता हूं, क्योंकि मेरे मन में इस समय सिर्फ यही है कि जो हमने फैसला लिया है, मैं अपने कॉन्स्टिट्यूंसी में बीबी खालड़ा जी को जीतते हुए देखना चाहता हूं।
ਉਧਰ Sukhbir Singh Badal ਨੇ ਸਾਫ਼ ਕੀਤਾ ਹੈ ਕਿ ਬਠਿੰਡਾ ਅਤੇ ਫਿਰੋਜ਼ਪੁਰ ਸੀਟ ਤੇ ਇੱਕ ਹਫ਼ਤੇ ਦੇ ਵਿੱਚ ਵਿੱਚ ਉਮੀਦਵਾਰ ਦੇ ਨਾਮ ਦਾ ਐਲਾਨ ਕਰ ਦਿੱਤਾ ਜਾਏਗਾ। ਕਾਬਲੇ ਜ਼ਿਕਰ ਹੈ ਕਿ ਬਠਿੰਡਾ ਵਿੱਚ ਹਰਸਿਮਰਤ ਕੌਰ Badal ਦਾ ਨਾਮ ਲਗਭਗ ਤੈਅ ਹੈ ਅਤੇ ਫਿਰੋਜ਼ਪੁਰ ਤੋਂ Sukhbir Badal ਆਪ ਚੋਣ ਲੜਨਗੇ, ਇਹ ਵੀ ਤੈਅ ਹੈ। ਪਰ Sukhbir Badal ਇੰਤਜ਼ਾਰ ਕਰ ਰਿਹਾ ਹੈ ਕਿ ਕਾਂਗਰਸ ਕਿਸ ਨੂੰ ਮੈਦਾਨ ਵਿੱਚ ਉਤਾਰਦੀ ਹੈ। ਦੂਜੇ ਪਾਸੇ ਕਾਂਗਰਸ ਇਹ ਸੋਚ ਰਹੀ ਹੈ ਕਿ ਪਹਿਲਾਂ Akali ਦਲ ਆਪਣੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਕਰੀਏ, ਫਿਰ ਅਸੀਂ ਆਪਣਾ ਉਮੀਦਵਾਰ ਮੈਦਾਨ 'ਚ ਉਤਾਰਾਂਗੇ। ਉਧਰ ਬਠਿੰਡਾ ਵਿੱਚ ਮਨਪ੍ਰੀਤ Badal ਵੀ ਸਰਗਰਮ ਹੋ ਗਏ ਨੇ।
Reach that stage of that you call it delay, ਮੈਨੂੰ ਲੱਗਦਾ ਹੋਪਫੁਲੀ ਦੋ ਚਾਰ ਦਿਨਾਂ ਚ ਕਰ ਦੇਣਾ ਚਾਹੀਦਾ। Sukhbir ਜੀ, Sukhbir ਜੀ। ਅੱਛਾ, ਇਹ ਤੁਸੀਂ ਕਿਹਨੂੰ ਚਾਹੁੰਦੇ ਇੱਥੇ ਕੈਂਡੀਡੇਟ?
ਅਸੀਂ ਸਰ ਹਰਸਿਮਰਤ ਕੌਰ ਨੂੰ
ਤੁਸੀਂ you are voters or yourself, ਤੁਸੀਂ ਵੋਟਰਸ ਹੋ, whom do you want?
Harsimrat ਜੀ।
ਤੁਹਾਡੀ ਕੀ ਸੁਜੈਸ਼ਨ ਹੈ? ਹੈ
ਸੀਕ੍ਰੇਟ
ਸੀਕ੍ਰੇਟ ਬੈਲਟ ਦਾ ਪ੍ਰੋਵੀਜ਼ਨ ਹੈ। ਨਹੀਂ, ਸੀਕ੍ਰੇਟ ਬੈਲਟ।
ਦਿੱਲੀ ਦੇ ਉਪ ਮੁੱਖ ਮੰਤਰੀ ਅਤੇ Punjab ਦੇ ਪ੍ਰਭਾਰੀ ਮਨੀਸ਼ ਸਿਸੋਦੀਆ ਅੱਜ Punjab ਦੇ ਸੰਗਰੂਰ ਪੁੱਜੇ, ਜਿੱਥੇ ਉਹਨਾਂ ਨੇ ਸਾਰੇ ਲੋਕ ਸਭਾ ਉਮੀਦਵਾਰਾਂ ਦੇ ਨਾਲ ਬੈਠਕ ਕੀਤੀ। ਇਸ ਤੋਂ ਬਾਅਦ ਮਨੀਸ਼ ਸਿਸੋਦੀਆ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਅਤੇ ਦਾਅਵਾ ਕੀਤਾ ਕਿ ਆਮ ਆਦਮੀ ਪਾਰਟੀ Punjab ਵਿੱਚ ਸਾਰੀਆਂ ਸੀਟਾਂ ਤੇ ਜਿੱਤ ਦਰਜ ਕਰੇਗੀ। ਉਹਨਾਂ ਕਿਹਾ ਕਿ ਦੋ ਹਜ਼ਾਰ ਚੌਦਾਂ ਨਾਲੋਂ ਆਪ ਦਾ ਪ੍ਰਦਰਸ਼ਨ ਚੰਗਾ ਹੋਏਗਾ। ਉਹਨਾਂ ਕਿਹਾ ਕਿ ਆਪ ਦੇ ਨੁਮਾਇੰਦੇ ਅਤੇ ਵਲੰਟੀਅਰ ਛੱਬੀ ਅਪ੍ਰੈਲ ਤੱਕ ਤੇਰਾਂ ਲੋਕ ਸਭਾ ਵਿੱਚ ਛੱਬੀ ਲੱਖ ਪਰਿਵਾਰਾਂ ਨਾਲ ਸੰਪਰਕ ਬਣਾਉਣਗੇ। ਸਿਸੋਦੀਆ ਨੇ ਇਹ ਵੀ ਗੱਲ ਕਹੀ ਕਿ ਆਮ ਆਦਮੀ ਪਾਰਟੀ ਕੋਲੇ ਫੰਡ ਦੀ ਘਾਟ ਹੈ, ਪਰ ਵਰਕਰਾਂ ਦਾ ਮਜ਼ਬੂਤ ਬੈਂਕ ਪਾਰਟੀ ਕੋਲੇ ਹੈ। ਉਹਨਾਂ ਕਿਹਾ ਕਿ Punjab ਵਿੱਚ ਅਸੀਂ ਦਿੱਲੀ ਦਾ ਮਾਡਲ ਪੇਸ਼ ਕਰਾਂਗੇ ਅਤੇ ਨਸ਼ਾ ਵੱਡਾ ਮੁੱਦਾ ਰਹੇਗਾ। ਇੱਕ ਵਾਰ ਫੇਰ ਮਨੀਸ਼ ਸਿਸੋਦੀਆ ਨੇ ਅਮਿਤ ਸ਼ਾਹ ਅਤੇ ਮੋਦੀ ਦੀ ਜੋੜੀ ਨੂੰ ਹਰਾਉਣ ਦੀ ਗੱਲ ਕੀਤੀ।
जिस तरह से बाकी जगह हम लोग डोर टू डोर करते हैं, वैसे ही अब पूरा का पूरा कैंपेन रैलीज़ का चल ही रहा है। अलग अलग एम एल एज़ कर रहे हैं, Bhagwant जी कर रहे हैं और दिल्ली से मैं भी आऊँगा, बीच में Arvind जी भी आएंगे, मुख्यमंत्री जी। लेकिन मुख्य रूप से है चुनाव का हमारा सारा जोर, क्योंकि हमारे पास पैसा नहीं है। बहुत सारी पार्टियां पैसे के दम पे चुनाव लड़ेंगी, हम अपने कार्यकर्ता के दम पे चुनाव लड़ेंगे, हम अपने गुडविल के दम पे चुनाव लड़ेंगे। तो उस गुडविल को लेके, उस होप को लेके आम आदमी पार्टी के Punjab के कार्यकर्ता अलग अलग हलकों में डोर टू डोर जाएंगे और हमने ये टारगेट रखा है कि हम अगले इक्कीस तारीख तक और टोटल छब्बीस तारीख तक Punjab के हर लोकसभा हलके में, लोकसभा क्षेत्र में कम से कम दो लाख घरों तक जाएंगे, यानी कि छब्बीस लाख फैमिलीज़ को हम टच करेंगे इस डोर टू डोर कैंपेन में। ये बहुत एग्रेसिव टारगेट है।
ਉਧਰ ਸੰਗਰੂਰ ਵਿੱਚ Bhagwant Mann ਨੇ ਵੀ ਪ੍ਰੈਸ ਕਾਨਫਰੰਸ ਦੌਰਾਨ Akali ਦਲ ਅਤੇ ਕਾਂਗਰਸ ਤੇ ਤਿੱਖੇ ਹਮਲੇ ਕੀਤੇ। Bhagwant Mann ਨੇ Akali ਦਲ ਤੇ ਸਵਾਲ ਚੱਕਦੇ ਹੋਏ ਕਿਹਾ ਕਿ ਪਰਮਿੰਦਰ ਢੀਂਡਸਾ ਵੀ ਦਿਲੋਂ ਨਹੀਂ ਚਾਹੁੰਦੇ ਸਨ ਕਿ ਉਹ ਚੋਣ ਲੜਨ। ਉਹਨਾਂ ਕਿਹਾ ਕਿ Akali ਦਲ ਨੂੰ ਕੈਂਡੀਡੇਟ ਨਹੀਂ ਮਿਲ ਰਹੇ ਅਤੇ ਲੋਕਾਂ ਵਿੱਚ ਗੁੱਸਾ ਹੈ। ਉਹਨਾਂ ਕਿਹਾ ਕਿ ਕਾਂਗਰਸ ਨੇ ਆਪਣੇ ਵਾਅਦੇ ਪੂਰੇ ਨਹੀਂ ਕੀਤੇ।
देखिए, पहली बात तो ये है ना कि अभी तक Akali दल को दस कैंडिडेट नहीं मिल रहे, तीन तो बीजेपी लड़ रही है ना, दस कैंडिडेट मिलने मुश्किल हो रहे हैं। संगरूर की टिकट के बारे में भी ये ऐसी अफवाहें हैं कि शायद वापस कर, कर दें मिस्टर ढींडसा। मतलब इसी बात से पता चल जाता है कि Akali दल का क्या हाल है। नफरत का पात्र बन चुके हैं वो, जब से गुरु ग्रंथ साहब जी की बेअदबी में उनका हाथ होने की आशंका जताई जा रही है। आशंका क्या, लोगों को तो यकीन है। और जब से एस I T के कुंवर विजय प्रताप जी का तबादला हुआ है, गुस्सा लोगों का और भी बढ़ा है कि हाँ, ये बिल्कुल ये दोनों मिलके ये इस जो जांच को प्रभावित कर रहे हैं।
ਉਧਰ ਉੱਨੀ ਸੌ ਚੁਰਾਸੀ ਦੇ ਸਿੱਖ ਕਤਲੇਆਮ ਦੇ ਇੱਕ ਮਾਮਲੇ ਦੇ ਵਿੱਚ ਦਿੱਲੀ ਦੀ ਅਦਾਲਤ ਵਿੱਚ ਸੱਜਣ ਕੁਮਾਰ ਦੀ ਯਾਚਕਾ ਤੇ ਕੋਰਟ ਵਿੱਚ ਸੁਣਵਾਈ ਹੋਈ। ਸੱਜਣ ਕੁਮਾਰ ਨੇ ਆਪਣੀ ਉਮਰ ਕੈਦ ਦੇ ਖਿਲਾਫ ਜ਼ਮਾਨਤ ਯਾਚਕਾ ਲਾਈ ਸੀ, ਜਿਸ ਨੂੰ ਅਗਸਤ ਤੱਕ ਟਾਲ ਦਿੱਤਾ ਗਿਆ। ਸੱਜਣ ਕੁਮਾਰ ਦੀਆਂ ਉਮੀਦਾਂ ਤੇ ਪਾਣੀ ਫਿਰਿਆ ਅਤੇ ਹੁਣ ਉਸ ਨੂੰ ਅਗਸਤ ਤੱਕ ਤਾਂ ਜੇਲ੍ਹ ਵਿੱਚ ਰਹਿਣਾ ਪਏਗਾ। ਸੱਜਣ ਕੁਮਾਰ ਦੀ ਜ਼ਮਾਨਤ ਯਾਚਕਾ ਤੇ ਅਗਲੀ ਸੁਣਵਾਈ ਹੁਣ ਅਗਸਤ ਵਿੱਚ ਹੋਏਗੀ।
ਜੀ, ਅੱਜ ਸੱਜਣ ਕੁਮਾਰ ਦੀ ਬੇਲ ਐਪਲੀਕੇਸ਼ਨ ਦੀ ਸੁਣਵਾਈ ਸੀ ਸੁਪਰੀਮ ਕੋਰਟ ਦੇ ਵਿੱਚ ਔਰ ਸੱਜਣ ਕੁਮਾਰ ਦੇ ਵਕੀਲਾਂ ਦੇ ਵੱਲੋਂ ਦਲੀਲ ਦਿੱਤੀ ਗਈ ਕਿ ਉਸ ਨੂੰ ਬੇਲ ਦਿੱਤੀ ਜਾਣੀ ਚਾਹੀਦੀ ਹੈ, ਲੇਕਿਨ ਜੱਜ ਸਾਹਿਬ ਨੇ ਸਟਾਰਟਿੰਗ ਦੇ ਵਿੱਚ ਹੀ ਕਹਿ ਦਿੱਤਾ ਸੀ ਕਿ ਅੱਜ ਇਹ ਮੈਟਰ ਨਹੀਂ ਸੁਣਿਆ ਜਾਏਗਾ, ਕਿਉਂਕਿ ਪਿਛਲੀ ਡੇਟ ਦੇ ਉੱਤੇ ਵੀ ਸੀਬੀਆਈ ਦੇ ਵਕੀਲਾਂ ਨੇ ਇਸ ਦੀ ਬੇਲ ਦੀ ਅਪੋਜ਼ ਕੀਤਾ ਸੀ, ਕਿਉਂਕਿ ਪਟਿਆਲਾ ਹਾਊਸ ਕੋਰਟ ਦੇ ਵਿੱਚ ਇੱਕ ਹੋਰ ਕੇਸ ਸੱਜਣ ਕੁਮਾਰ ਦੇ ਖਿਲਾਫ ਚੱਲ ਰਿਹਾ ਹੈ, ਜਿਹੜਾ ਕਿ ਇੱਕ ਅਹਿਮ ਮੁਕੱਦਮਾ ਹੈ ਔਰ ਉਸ ਦੇ ਉੱਤੇ ਗਵਾਹੀਆਂ ਚੱਲ ਰਹੀਆਂ ਹਨ। ਔਰ ਜੇ ਸੱਜਣ ਕੁਮਾਰ ਅਗਰ ਜੇਲ੍ਹ ਤੋਂ ਬਾਹਰ ਆਏਗਾ ਤੇ ਡੈਫੀਨੇਟਲੀ ਇਹ ਉਸ ਕੇਸ ਨੂੰ ਵੀ ਪ੍ਰਭਾਵਿਤ ਕਰ ਸਕਦਾ ਹੈ, ਗਵਾਹਾਂ ਨੂੰ ਪ੍ਰਭਾਵਿਤ ਕਰੇਗਾ। ਸੋ ਮੈਂ ਸਮਝਦਾ ਉਸ ਕੇਸ ਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਜੱਜ ਸਾਹਿਬ ਨੇ ਕਿਹਾ ਕਿ ਅੱਜ ਸੁਣਵਾਈ ਨਹੀਂ ਹੋਏਗੀ। ਹਾਲਾਂਕਿ ਕੋਈ ਕਾਰਨ ਨਹੀਂ ਦੱਸਿਆ, ਉਹਨਾਂ ਨੇ ਕਿਹਾ ਕਿ ਬਾਅਦ ਦੇ ਵਿੱਚ ਇਸ ਕੇਸ ਦੇ ਉੱਤੇ ਸੁਣਵਾਈ ਹੋਏਗੀ ਔਰ ਅਗਸਤ ਦੀ ਡੇਟ ਹੁਣ ਜਿਹੜੀ ਆ ਉਹ ਕੇਸ ਦੀ ਸੁਣਵਾਈ ਹੋਏਗੀ। ਹਾਲਾਂਕਿ ਡੇਟ ਅਗਸਤ ਦੀ ਕੋਈ ਨਹੀਂ ਦਿੱਤੀ ਗਈ, ਪਰ ਅਗਸਤ ਦੇ ਵਿੱਚ ਸੁਣਵਾਈ ਹੋਏਗੀ। ਮੈਂ ਸਮਝਦਾ ਕਿ ਅੱਜ ਇਹ ਬੜੀ ਖੁਸ਼ੀ ਦੀ ਗੱਲ ਹੈ ਔਰ ਉੱਨੀ ਸੌ ਚੁਰਾਸੀ ਦੇ ਜੋ ਸਾਡੇ ਭਰਾ, ਜੋ ਭੈਣਾਂ, ਜੋ ਸਾਡੀਆਂ ਪੀੜਤ ਸਨ, ਉਹਨਾਂ ਵਾਸਤੇ ਵੀ ਅੱਜ ਇੱਕ ਇੱਕ ਰਿਲੀਫ ਵਾਲੀ ਗੱਲ ਹੈ ਕਿ ਸੱਜਣ ਕੁਮਾਰ ਦੀਆਂ ਜੋ ਉਮੀਦਾਂ ਸਨ, ਸਾਨੂੰ ਪਤਾ ਲੱਗਿਆ ਸੀ ਕਿ ਉਹ ਬੜਾ ਖੁਸ਼ ਸੀ ਕਿ ਅੱਜ ਸ਼ਾਇਦ ਉਹਨੂੰ ਬੇਲ ਮਿਲ ਜਾਣੀ ਔਰ ਬਾਹਰ ਆ ਕੇ ਉਹ ਆਪਣੇ ਜਸ਼ਨ ਫਿਰ ਮਨਾਏਗਾ ਜਿਸ ਤਰ੍ਹਾਂ ਪਹਿਲਾਂ ਕਰਦਾ ਰਿਹਾ। ਲੇਕਿਨ ਅੱਜ ਮੈਂ ਸਮਝਦਾ, ਮੈਂ ਇਸ ਕੋਰਟ ਦੇ ਫੈਸਲੇ ਤੋਂ ਬੜੀ ਖੁਸ਼ ਮਹਿਸੂਸ ਕਰਦਾ ਕਿ ਸੱਜਣ ਕੁਮਾਰ ਜੇਲ੍ਹ ਦੇ ਅੰਦਰ ਹੀ ਰਹਿਣਾ ਚਾਹੀਦਾ ਜਦ ਤੱਕ ਉਸ ਦਾ ਦੂਸਰਾ ਫੈਸਲਾ ਵੀ, ਦੂਸਰੇ ਮੁਕੱਦਮੇ ਦਾ ਫੈਸਲਾ ਵੀ ਨਾ ਹੋ ਜਾਏ।
ਸ਼੍ਰੀ ਅਨੰਦਪੁਰ ਸਾਹਿਬ ਦੀ ਸੀਟ ਤੋਂ ਕਾਂਗਰਸ ਦੇ ਉਮੀਦਵਾਰ ਬਣਾਏ ਗਏ ਮਨੀਸ਼ ਤਿਵਾੜੀ ਨੇ ਸ਼੍ਰੀ ਅਨੰਦਪੁਰ ਸਾਹਿਬ ਅਤੇ ਮਾਤਾ ਨੈਣਾ ਦੇਵੀ ਤੋਂ ਮੱਥਾ ਟੇਕ ਕੇ ਮੈਦਾਨ ਵਿੱਚ ਹਾਜ਼ਰੀ ਲਵਾਈ। ਮਨੀਸ਼ ਤਿਵਾੜੀ ਨੇ ਇਸ ਮੌਕੇ ਕਿਹਾ ਕਿ ਉਹ ਵਿਰੋਧੀਆਂ ਦੀਆਂ ਬੂੰਦੀਆਂ ਉਡਾ ਦੇਣਗੇ। ਉਹਨਾਂ ਕਿਹਾ ਕਿ Punjab ਵਿੱਚ ਕਾਂਗਰਸ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਿੱਤ ਪ੍ਰਾਪਤ ਕਰੇਗੀ।
ਦੇਵੀ ਦੇ ਮੱਥਾ ਟੇਕਣ ਜਾ ਰਹੇ ਹਾਂ। ਮੱਥਾ ਟੇਕ ਕੇ ਅਸੀਂ ਆਪਣੀ ਚੋਣ ਪ੍ਰਚਾਰ ਨੂੰ ਸ਼ੁ- ਸ਼ੁਰੂਆਤ ਕਰਾਂਗੇ ਔਰ ਉੱਨੀ ਮਈ ਨੂੰ ਅਸੀਂ ਸ੍ਰੀ ਅਨੰਦਪੁਰ ਸਾਹਿਬ ਦੀ ਸੀਟ ਜਿੱਤ ਕੇ ਸ਼੍ਰੀ ਰਾਹੁਲ ਗਾਂਧੀ ਜੀ ਦੀ, Captain Amrinder Singh ਜੀ ਦੀ ਝੋਲੀ 'ਚ ਪਾਵਾਂਗੇ। ਐਦਾਂ ਕਾਂਗਰਸ ਦੇ ਵਿੱਚ ਕੋਈ ਧੜਾ ਨਹੀਂ ਹੈ, ਪੂਰੇ Punjab ਦੇ ਵਿੱਚ ਸਾਰੀ ਕਾਂਗਰਸ ਇਕੱਠੀ ਹੈ। ਅਸੀਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤਾਂਗੇ, ਇਹਨਾਂ ਦੀ ਬੂੰਦੀਆਂ ਉਡਾ ਦਾਂਗੇ। ਬਸ ਹੋ ਗਿਆ।
ਉਧਰ ਲੋਕ ਸਭਾ ਚੋਣਾਂ ਤੋਂ ਪਹਿਲਾਂ ਜਿੱਥੇ ਸਿਆਸੀ ਗਰਮੀ ਭਖ ਰਹੀ ਹੈ, ਉੱਥੇ ਹੀ ਸਨਅਤੀ ਕੇਂਦਰ ਲੁਧਿਆਣਾ ਵਿੱਚ ਆਮ ਆਦਮੀ ਪਾਰਟੀ ਦੇ ਕਈ ਲੀਡਰ ਕਾਂਗਰਸ ਵਿੱਚ ਸ਼ਾਮਲ ਹੋ ਗਏ ਨੇ।
ਸੀਨੀਅਰ ਲੀਡਰ ਅਤੇ Punjab ਦੇ ਬੁਲਾਰੇ ਦਰਸ਼ਨ Singh ਸ਼ੰਕਰ, ਸਨਅਤੀ ਕੇਂਦਰ ਲੁਧਿਆਣਾ ਦੇ ਜ਼ਿਲ੍ਹਾ ਪ੍ਰਧਾਨ ਦਲਜੀਤ Singh ਭੋਲਾ ਗਰੇਵਾਲ ਵੀ ਕਾਂਗਰਸ ਵਿੱਚ ਸ਼ਾਮਲ ਹੋ ਗਏ ਨੇ। ਉਧਰ ਜਗਦੇਵ Singh ਜੱਸੋਵਾਲ ਦੇ ਪੁੱਤਰ Amrinder Singh ਵੀ ਅੱਜ ਕਾਂਗਰਸ ਵਿੱਚ ਸ਼ਾਮਲ ਹੋ ਗਏ ਅਤੇ ਰਵਨੀਤ Singh ਬਿੱਟੂ ਨੇ ਉਹਨਾਂ ਨੂੰ ਕਾਂਗਰਸ ਵਿੱਚ ਸ਼ਾਮਲ ਕਰਾਇਆ। ਇਸ ਮੌਕੇ ਰਵਨੀਤ ਬਿੱਟੂ ਨੇ Akali ਦਲ ਤੇ ਤਿੱਖੇ ਸਿਆਸੀ ਹਮਲੇ ਕੀਤੇ।
ਜਦੋਂ ਗਲਾ ਅਫਸਰਾਂ ਤੱਕ ਰਾਤ ਨੂੰ ਚੱਕ ਲਏ, ਕਈ ਐਸਐਸਪੀ, ਕਈ ਬੜੇ ਅਫਸਰ, ਕਈ ਛੋਟੇ ਅਫਸਰ, ਸਭ ਜਦ ਕੱਲੇ ਕੱਲੇ ਦੀ ਇੰਟਰੋਗੇਸ਼ਨ ਹੋਈ, ਕੱਲੇ ਕੱਲੇ ਨੂੰ ਪੁੱਛਗਿੱਛ ਹੋਈ, ਤਾਂ ਨੌ ਸੂਈ ਸਿੱਧੀ ਬਾਦਲਾਂ ਤੇ ਤੇ ਮੰਤਾਰ ਬਰਾੜ ਤੇ ਆ ਗਈ। ਮੰਤਾਰ ਬਰਾੜ ਵੀ ਭੱਜਿਆ ਕੋਰਟਾਂ 'ਚ, ਫਲਾਨਾ ਧਿਮਕੜਾ। ਜਦ ਪਤਾ ਲੱਗਿਆ ਵੀ ਹੁਣ ਬਚ ਨਹੀਂ ਹੋਣਾ, ਤੇ ਹਰਸਿਮਰਤ ਕੌਰ ਤੇ Sukhbir Singh Badal, ਇਹ ਪੁਖਤਾ ਮੇਰੇ ਕੋਲ ਰਿਪੋਰਟ ਆ, ਇਹ ਤਿੰਨੋਂ ਮੋਦੀ ਸਾਹਿਬ ਨੂੰ, ਜੇਟਲੀ ਸਾਹਿਬ ਨੂੰ ਤੇ ਰਾਜਨਾਥ ਨੂੰ, ਇਹ ਦੋਨੋਂ ਜਾ ਕੇ ਮਿਲੇ, ਮਿੰਨਤ ਕੀਤੀ ਵੀ ਇਲੈਕਸ਼ਨਾਂ ਤੋਂ ਪਹਿਲਾਂ ਪਹਿਲਾਂ ਹੀ ਵਿਜੇ ਕੁਮਾਰ ਪ੍ਰਤਾਪ, ਰਿਪੋਰਟ ਬਣ ਚੁੱਕੀ ਆ, ਨਾਂ ਆ ਚੁੱਕੇ ਨੇ, ਸਭ ਕੁਝ ਪਤਾ ਲੱਗ ਚੁੱਕਿਆ ਵੀ ਕਿਹਨੇ ਪੋਸਟਰ ਲਾਏ ਸੀ, ਕਿਹਨੇ ਕੰਧਾਂ ਤੇ ਪੋਸਟਰ ਚਿਪਕਾਏ ਸੀ, ਕਿਹਨੇ ਗੁਰੂ ਦੀ ਬੇਅਦਬੀ ਕਰਾਈ, ਕਿਹਨੇ ਉਹ ਨਿਹੱਤੇ ਸਿੱਖ ਨੌਜਵਾਨ ਗੋਲੀਆਂ ਮਾਰ ਕੇ ਮਾਰੇ। ਤੇ ਮਿੰਨਤਾਂ ਕਰਕੇ ਇਲੈਕਸ਼ਨ ਕਮਿਸ਼ਨ ਨੂੰ ਵੀ, ਜਿਹੜਾ ਇੱਕ ਇੰਡੀਪੈਂਡੈਂਟ ਬਾਡੀ ਆ, ਉਹ ਤੇ ਜ਼ੋਰ ਪਾ ਕੇ ਸਿੱਧਾ ਦਿੱਲੀ ਤੋਂ ਹੁਕਮ ਆ ਕੇ ਵਿਜੇ ਕੁਮਾਰ ਪ੍ਰਤਾਪ ਨੂੰ ਅਫਸਰ ਨੂੰ ਬਦਲ ਕੇ ਆਪਣੀ ਜਾਨ ਬਚਾਉਣ ਲਈ ਇਲੈਕਸ਼ਨ ਤੱਕ ਬਈ ਪਹਿਲਾਂ ਤੀਜੇ ਨੰਬਰ ਤੇ ਆਇਆ ਵਿਧਾਨ ਸਭਾ 'ਚ, ਇਸ ਵਾਰ ਸ਼ਾਇਦ ਕਿਤੇ ਖਾਤਾ ਹੀ ਨਾ ਖੁੱਲੇ। ਪਰ Punjab ਦੇ ਵਿੱਚ, ਹਿੰਦੁਸਤਾਨ 'ਚ ਇਮਾਨਦਾਰ ਅਫਸਰਾਂ ਦੀ ਕਮੀ ਨਹੀਂ। ਮਜੀਠੀਆ ਸਾਹਿਬ ਨੂੰ ਈਡੀ ਤੋਂ ਕਢਾ ਕੇ ਉਹ ਕੇਸ ਦਿੱਲੀ ਲੈ ਗਏ ਈਡੀ, ਕਿਉਂਕਿ ਇਹਨਾਂ ਦੇ ਹੱਥ ਆ, ਜੇਟਲੀ ਦੇ ਹੱਥ ਆ। ਹੁਣ ਜਦੋਂ ਐਸਆਈਟੀ ਨੇ ਫੜਿਆ, ਕਿਉਂਕਿ ਇਲੈਕਸ਼ਨ ਕਮਿਸ਼ਨ ਆ ਗਿਆ, ਨਹੀਂ ਨਹੀਂ ਬਦਲ ਸਕਦੇ ਸੀ, ਇਲੈਕਸ਼ਨ ਕਮਿਸ਼ਨ ਸਿੱਧਾ ਸੈਂਟਰ ਦੇ ਹੱਥ ਹੁੰਦਾ। ਉਸ ਗੱਲ 'ਚੋਂ ਮੋਦੀ ਸਾਹਿਬ ਨੇ ਬਹੁਤ ਵੱਡਾ ਧਰੋਹ ਕਮਾਇਆ। ਪਹਿਲਾਂ ਹੀ ਕੁਝ ਨਹੀਂ ਦਿੱਤਾ, ਪਰ ਹੁਣ ਸਾਰੇ Punjab Punjab ਦੇ ਲੋਕਾਂ ਦੇ ਹਿਰਦੇ ਵਲੂੰਧੜੇ ਪਏ ਆ ਵੀ ਉਹ ਜਿਹੜੇ ਗੁਰੂ ਦੀ ਬੇਅਦਬੀ, ਗੀਤਾ ਸ਼੍ਰੀ ਦੀ ਬੇਅਦਬੀ, ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਜਿਨ੍ਹਾਂ ਨੇ, ਗੱਲਾਂ ਧਰਮ ਦੀਆਂ ਕਰਦੇ ਆ, ਮੋਦੀ ਸਾਹਿਬ, ਜੇਟਲੀ ਤੇ ਰਾਜਨਾਥ ਉਸ ਅਫਸਰ ਨੂੰ ਕੱਢ ਕੇ ਇਹ ਮਹੀਨੇ ਲਈ ਬਚਾ ਸਕਦੇ ਆ। ਜਿੱਦਣ ਇਲੈਕਸ਼ਨਾਂ ਖਤਮ ਹੋ ਗਈਆਂ, Punjab 'ਚ ਨਾ ਅਫਸਰਾਂ ਦੀ ਕਮੀ ਆ, ਨਾ ਇਮਾਨਦਾਰ ਅਫਸਰਾਂ ਦੀ ਕਮੀ ਆ। ਇਹ ਫੰਦਾ ਜਿਹੜਾ ਗਲੇ ਤੇ ਆਉਣਾ ਹੀ ਆਉਣਾ, ਇਹ ਤੋਂ ਬਚ ਨਹੀਂ ਸਕਦੇ, ਬਚ ਨਹੀਂ ਸਕਦੇ।
ਉਧਰ ਅੰਮ੍ਰਿਤਸਰ ਵਿੱਚ Punjab ਦੇ ਖਜ਼ਾਨਾ ਮੰਤਰੀ ਮਨਪ੍ਰੀਤ Singh Badal ਪੁੱਜੇ, ਜਿੱਥੇ ਉਹਨਾਂ ਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਜਲਿਆਂਵਾਲੇ ਬਾਗ ਦੇ ਸਬੰਧ ਵਿੱਚ Captain Amrinder Singh ਬਾਰੇ ਦਿੱਤੇ ਬਿਆਨ ਦਾ ਬੁਰਾ ਮਨਾਇਆ। ਮਨਪ੍ਰੀਤ Singh Badal ਨੇ ਇੱਕ ਵਾਰ ਫੇਰ ਜਨਰਲ ਡਾਇਰ ਦਾ ਮਜੀਠੀਆ ਪਰਿਵਾਰ ਨਾਲ ਸਬੰਧ ਦਾ ਸਵਾਲ ਖੜਾ ਕੀਤਾ। ਮਨਪ੍ਰੀਤ Badal ਨੇ ਇਹ ਵੀ ਕਿਹਾ ਕਿ ਬਠਿੰਡਾ ਲੋਕ ਸਭਾ ਸੀਟ ਤੇ ਪਾਰਟੀ ਜੋ ਫੈਸਲਾ ਕਰੇਗੀ, ਉਹ ਸਭ ਨੂੰ ਮਨਜ਼ੂਰ ਹੋਏਗਾ।
ਦੇਖੋ, ਇਹ ਗੱਲ ਤਾਂ ਜ਼ੁਬਾਨ ਜ਼ਦੇ ਆਮ ਹੈ, ਇਹ ਕੋਈ ਇਸ ਤਰ੍ਹਾਂ ਨਹੀਂ ਕਿ ਮੈਂ ਬਿਆਨ ਕਰੂੰਗਾ ਤਾਂ ਫਿਰ ਇਸ ਕਰਕੇ ਪਤਾ ਚੱਲੇਗਾ। ਪਰ ਅੱਜ ਦਾ ਜਿਹੜਾ ਸਮਾਗਮ ਹੈ ਜਾਂ ਜਿਹੜੀ ਜਿਸ ਜਿਸ ਮਨਸ਼ਾ ਨਾਲ ਅਸੀਂ ਇੱਥੇ ਆਏ ਹਾਂ, ਉਹ ਜੇ ਮੈਂ ਉਸ ਤੇ ਕੋਈ ਤਬਸਰਾ ਕਰਾਂ ਤਾਂ ਮੈਨੂੰ ਲੱਗਦਾ ਹੈ ਕਿ ਇਹ ਹੋਏਗਾ ਕਿ ਮਨਪ੍ਰੀਤ ਕਿਉਂਕਿ ਕਾਂਗਰਸ ਪਾਰਟੀ ਨਾਲ ਮੁੰਸਲਿਕ ਹੈ, ਇਹ ਸਿਆਸੀ ਸ਼ੋਖਾਬਾਜ਼ੀ ਨਾਲ ਇਹ ਬਿਆਨ ਦੇ ਰਿਹਾ। ਸੋ ਮੈਂ ਉਸ ਤੇ ਅੱਜ ਬਿਆਨ ਨਹੀਂ ਕਰੂੰਗਾ, ਪਰ ਕਿਸੇ ਕਿਸੇ ਵੇਲੇ ਜਦੋਂ ਸਿਆਸੀ ਸਟੇਜ ਤੇ ਖੜੇ ਹੋਵਾਂਗੇ ਤਾਂ ਉੱਥੇ ਮੈਂ ਜ਼ਰੂਰ ਇਹਦਾ ਉਹਦੀ ਵਜ਼ਾਹਤ ਕਰੂੰਗਾ। ਸਭ ਜੋ Captain ਸਾਹਿਬ ਨੇ ਕਿਹਾ, ਜੋ ਸੀਐਮ ਸਾਹਿਬ ਨੇ ਕਿਹਾ, ਉਹ ਸੌ ਫੀਸਦੀ ਸੱਚ ਹੈ। ਔਰ ਮੈਂ ਇਹ ਸਿਰਫ ਇਹ ਨਹੀਂ ਕਿ ਮਜੀਠੀਆ ਸਾਹਿਬ ਸ਼ਰਮਿੰਦਾ ਹੋਣ, ਕਿਸੇ ਹੱਦ ਤੱਕ ਪੰਜਾਬੀਆਂ ਵਾਸਤੇ ਵੀ ਇਹ ਸ਼ਰਮਿੰਦਗੀ ਦਾ ਬਾਇਸ ਹੈ। ਸਭ ਇਹਦਾ ਫੈਸਲਾ ਬਈ ਕੌਣ ਬਠਿੰਡੇ ਸੀਟ ਤੋਂ ਲੜੇਗਾ, ਇਹਦਾ ਤਾਯੁਨ ਜਿਹੜਾ ਹੈ ਉਹ ਕਾਂਗਰਸ ਪਾਰਟੀ ਦੀ ਇਲੈਕਸ਼ਨ ਕਮਿਸ਼ਨ ਨੇ ਕਰਨਾ ਹੈ। ਸਭ ਸਭ ਮੈਂ ਫਿਰ ਕਹਿ ਰਿਹਾ ਕਿ ਇਹਦਾ ਫੈਸਲਾ ਕਾਂਗਰਸ ਪਾਰਟੀ ਦੇ ਵਿੱਚ ਇੱਛਾ ਜਾਂ ਨਾ ਇੱਛਾ ਦੀ ਗੱਲ ਨਹੀਂ ਹੁੰਦੀ। ਕਾਂਗਰਸ ਪਾਰਟੀ ਦੇ ਵਿੱਚ ਜੋ ਵੀ ਫੈਸਲਾ ਹੁੰਦਾ ਉਹਨੂੰ ਸਿਰ ਮੱਥੇ ਨਾਲ ਮੰਨ ਲਿਆ ਜਾਂਦਾ।
ਉਧਰ ਕਾਂਗਰਸ ਵਿੱਚ ਸੀਟਾਂ ਨੂੰ ਲੈ ਕੇ ਵੀ ਰੁੱਸਣਾ ਮਨਾਉਣਾ ਲਗਾਤਾਰ ਜਾਰੀ ਹੈ, ਜਿੱਥੇ ਕਾਂਗਰਸ ਨੇ ਆਪਣੇ ਬੁਲਾਰੇ ਗੁਰਬਿੰਦਰ Singh ਬਾਲੀ ਨੂੰ ਪਾਰਟੀ ਵਿੱਚੋਂ ਛੇ ਸਾਲ ਲਈ ਮੁਅੱਤਲ ਕਰ ਦਿੱਤਾ ਹੈ, ਉੱਥੇ ਹੀ ਸੰਗਰੂਰ ਸੀਟ ਲਈ ਵੀ ਵਿਧਾਇਕ ਸੁਰਜੀਤ ਧੀਮਾਨ ਦੇ ਪੁੱਤ ਨੇ ਨਾਰਾਜ਼ਗੀ ਜਤਾਈ ਹੈ। ਜਸਵਿੰਦਰ ਧੀਮਾਨ ਨੇ ਕਿਹਾ ਹੈ ਕਿ ਉਹ ਪਾਰਟੀ ਨਾਲ ਵਿਸ਼ਵਾਸਘਾਤ ਨਹੀਂ ਕਰਨਗੇ, ਪਰ ਕੇਵਲ ਢਿੱਲੋਂ ਲਈ ਪ੍ਰਚਾਰ ਵੀ ਨਹੀਂ ਕਰਨਗੇ। ਜਸਵਿੰਦਰ ਧੀਮਾਨ ਵਿਧਾਇਕ ਸੁਰਜੀਤ ਧੀਮਾਨ ਦੇ ਪੁੱਤ ਨੇ ਅਤੇ ਸੰਗਰੂਰ ਤੋਂ ਟਿਕਟ ਦੇ ਦਾਅਵੇਦਾਰ ਸਨ।
ਮੇਰੀ ਜਿਹੜੀ ਨਾਰਾਜ਼ਗੀ ਹੈ ਉਹ ਹੱਕ ਦੀ ਹੈ ਕਿ ਕਿਤੇ ਵੀ ਓ ਬੀ ਸੀ ਭਾਈਚਾਰੇ ਨੂੰ ਨੁਮਾਇੰਦਗੀ ਨਾ ਦੇਣਾ ਪਾਰਟੀ ਲਈ, ਮੈਂ ਮੰਨਦਾ ਕਿ ਬਹੁਤ ਵੱਡੀ ਇਹ ਮੰਦਭਾਗਾ ਫੈਸਲਾ ਪਾਰਟੀ ਦਾ ਕਿ ਨਾ ਤਾਂ ਕੋਈ ਮੰਤਰੀ ਬਣਾਇਆ ਗਿਆ ਓ ਬੀ ਸੀ ਦੇ ਵਿੱਚੋਂ, ਨੌ ਐਮ ਐਲ ਏ ਨੇ ਇਹਨਾਂ ਨੂੰ, ਔਰ ਨਾ ਹੀ ਕੋਈ ਜ਼ਿਲ੍ਹਾ ਪ੍ਰਧਾਨ ਬਣਾਇਆ। ਜ਼ਿਲ੍ਹੇ ਦੇਖ ਲਓ ਕਿੰਨੇ ਨੇ ਸਾਡੇ Punjab ਦੇ ਵਿੱਚ, ਔਰ ਤੇਰਾਂ ਟਿਕਟਾਂ Punjab ਦੇ ਵਿੱਚ ਲੋਕ ਸਭਾ ਦੀਆਂ ਬਣਦੀਆਂ ਨੇ, ਨਾ ਹੀ ਕੋਈ ਟਿਕਟ ਦਿੱਤੀ ਗਈ ਆ ਓ ਬੀ ਸੀ ਨੂੰ। ਸੋ ਮੈਂ ਤਾਂ ਹੱਕ ਮੰਗ ਰਿਹਾ ਉਸ ਓ ਬੀ ਸੀ ਭਾਈਚਾਰਾ ਜਿਹੜਾ ਚੌਂਤੀ ਪਰਸੈਂਟ Punjab ਦੇ ਵਿੱਚ ਆਬਾਦੀ ਰੱਖਦਾ। ਤੁਸੀਂ ਮੇਰੀਆਂ ਪਿਛਲੀਆਂ ਵੀਡੀਓ ਵੀ ਚੱਕ ਕੇ ਦੇਖ ਸਕਦੇ ਹੋ, ਮੈਂ ਹਮੇਸ਼ਾ ਇੱਕ ਗੱਲ ਕਰੀ ਹੈ ਕਿ Punjab ਦੇ ਵਿੱਚ ਨੁਮਾਇੰਦਗੀ ਦਿਓ ਓ ਬੀ ਸੀ ਨੂੰ, ਚਾਹੇ ਧੀਮਾਨ ਨੂੰ ਨਾ ਦਿਓ, ਹੋਰ ਨੂੰ ਦੇ ਦਿਓ।
ਠੀਕ ਹੈ।
ਨੌ ਐਮ ਐਲ ਏ ਨੇ, ਮੰਤਰੀ ਮੇਰੇ ਬਾਪੂ ਨੂੰ ਨਾ ਬਣਾਓ, ਹੋਰ ਨੂੰ ਬਣਾ ਦਿਓ। ਜ਼ਿਲ੍ਹਾ ਪ੍ਰਧਾਨ ਹੈ, ਜ਼ਿਲ੍ਹਾ ਪ੍ਰਧਾਨ ਮੈਂ ਤਾਂ ਬਣਨਾ ਵੀ ਨਹੀਂ ਸੀ, ਮੈਨੂੰ ਤਾਂ ਲੋੜ ਵੀ ਕਿ ਨਾ ਧੀਮਾਨ ਨੇ ਬਣਨਾ ਤੇ ਐਮ ਐਲ ਏ ਸਾਹਿਬ ਨੇ। ਅਠਾਈ ਤੁਹਾਡੇ ਜ਼ਿਲ੍ਹਾ ਪ੍ਰਧਾਨ ਬਣਦੇ ਨੇ, ਕਿਸੇ ਹੋਰ ਨੂੰ ਬਣਾ ਦਿਓ। ਗਿਆਰਾਂ ਟਿ- ਟਿਕਟਾਂ ਤੁਸੀਂ ਅਨਾਉਂਸ ਕਰਤੀਆਂ, ਤੁਸੀਂ ਧੀਮਾਨ ਨੂੰ ਟਿਕਟ ਨਹੀਂ ਦੇਣੀ, ਅਨੰਦਪੁਰ ਸਾਹਿਬ ਦਿਓ ਸਾਨੂੰ, ਸਾਡੀ ਆਬਾਦੀ ਉੱਥੇ ਬਹੁਤ ਹੈ। ਸੋ ਸਾਡੀ ਲੜਾਈ ਸਿਰਫ ਭਾਈਚਾਰੇ ਦੀ ਆ। ਮੈਂ ਅੱਜ ਵੀ ਕਹਿ ਰਿਹਾ ਪਾਰਟੀ ਰਿਵਿਊ ਟਿਕਟਾਂ ਨੂੰ ਕਰੇ, ਸੰਗਰੂਰ ਦਾ ਰਿਵਿਊ ਨਾ ਕਰੇ, ਅਨੰਦਪੁਰ ਸਾਹਿਬ ਦਾ ਕਰ ਲੇ, ਕਿਸੇ ਹੋਰ ਸੀਟ ਦਾ ਕਰ ਲੇ, ਭਾਈਚਾਰੇ ਨੂੰ ਟਿਕਟ ਦੇਵੇ। ਅਸੀਂ ਭਾਈਚਾਰੇ ਲਈ ਵੀ ਕੰਮ ਕਰਨਾ ਚਾਹੁੰਦੇ ਹਾਂ। ਅਸੀਂ ਪਾਰਟੀ ਲਈ ਕੰਮ ਕੀਤਾ, ਤਿੰਨ ਵਾਰੀ ਐਮ ਐਲ ਏ ਬਣਿਆ, ਸਾਡਾ ਹੱਕ ਇਹ ਵੀ ਬਣਦਾ ਕਿ ਅਸੀਂ ਆਪਣੇ ਭਾਈਚਾਰੇ ਦੀ ਗੱਲ ਕਰੀਏ।
ਉਧਰ ਬਰਨਾਲਾ ਵਿਖੇ ਵੀ ਆਮ ਆਦਮੀ ਪਾਰਟੀ ਦੇ ਕਈ ਆਗੂਆਂ ਨੇ ਅੱਜ ਆਮ ਆਦਮੀ ਪਾਰਟੀ ਦਾ ਸਾਥ ਛੱਡ ਕੇ ਕਾਂਗਰਸ ਵਿੱਚ ਸ਼ਮੂਲੀਅਤ ਕੀਤੀ। ਕਈ Akali ਅਤੇ ਕਾਂਗਰਸ ਵੀ ਇੱਕ ਦੂਜੀਆਂ ਪਾਰਟੀਆਂ ਵਿੱਚ ਸ਼ਾਮਲ ਹੋ ਰਹੇ ਨੇ। ਸਾਬਕਾ ਆਪ ਆਗੂ ਗੁਰਦਰਸ਼ਨ Singh, ਸਾਬਕਾ Akali ਆਗੂ ਮਹਿੰਦਰਪਾਲ Singh ਅਤੇ ਕਈ ਹੋਰ ਆਗੂ ਕਾਂਗਰਸ ਵਿੱਚ ਵੀ ਸ਼ਾਮਲ ਹੋਏ।
ਮੈਂ ਪਹਿਲਾਂ ਵੀ ਸਰਦਾਰ ਕੇਵਲ Singh ਢਿੱਲੋਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਅਸੀਂ ਖੜ੍ਹੇ ਸੀ, ਪਰ ਚਲੋ ਕੁਝ ਕਾਰਨ ਸੀ ਵੀ ਸਾਡੀ ਨਿਰਾਸ਼ਤਾ ਹੋ ਗਈ, ਅਸੀਂ ਆਮ ਆਦਮੀ ਪਾਰਟੀ ਚਲੇ ਗਏ। ਪਰ ਜਦੋਂ ਉੱਧਰ ਜਾ ਕੇ ਦੇਖਿਆ Bhagwant Mann ਹੋਰਿਆਂ ਦਾ ਸਿਸਟਮ ਜਾਂ ਆਮ ਆਦਮੀ ਪਾਰਟੀ ਦਾ ਸਾਰੀ ਦਾ ਹੀ ਸਿਸਟਮ, ਉਹ ਆਪਸ ਵਿੱਚ ਕਲੇਸ਼ ਆ ਉਹਨਾਂ ਦਾ। ਉਹਨਾਂ ਨੂੰ ਤਾਂ ਹੁਣ ਇਹ ਆ ਵੀ ਅਸੀਂ Khaira ਸਾਹਿਬ ਨੂੰ ਹਰਾ ਦਈਏ, Khaira ਸਾਹਿਬ ਨੂੰ ਇਹ ਆ ਵੀ ਅਸੀਂ Bhagwant Mann ਹੋਰਿਆਂ ਨੂੰ ਹਰਾ ਦਈਏ। ਇਸ ਕਰਕੇ ਉਹਨਾਂ ਦਾ ਕੋਈ ਹੋਰ ਵਿਕਾਸ ਡਿਵੈਲਪਮੈਂਟ ਵਾਲੇ ਪਾਸੇ ਦੀ ਕੋਈ ਸੋਚ ਨਹੀਂ। ਅਸੀਂ ਅੱਜ ਫੇਰ ਮੈਂ ਪੱਖੋ ਸਾਹਿਬ ਹੋ ਰਹੇ, ਅਸੀਂ ਅੱਜ ਵੱਡੀ ਗਿਣਤੀ ਦੇ ਵਿੱਚ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ ਗਾ ਤੇ ਸਰਦਾਰ ਕੇਵਲ Singh ਢਿੱਲੋਂ ਦੇ ਵਿੱਚ ਅਸੀਂ ਦੁਬਾਰਾ ਵਿਸ਼ਵਾਸ ਪੈਦਾ ਕੀਤਾ।
ਮੇਰਾ ਖਿਆਲ ਸੈਂਕੜਿਆਂ ਦੇ ਵਿੱਚ, ਸੈਂਕੜੇ ਨਹੀਂ ਹੁਣ ਤਾਂ ਹਜ਼ਾਰਾਂ ਦੇ ਵਿੱਚ, ਮੇਰਾ ਖਿਆਲ ਹੈ ਸੱਤਵੀਂ ਵਾਰੀ ਆ ਜਦੋਂ ਵੱਧ ਤੋਂ ਵੱਧ ਆਮ ਆਦਮੀ ਪਾਰਟੀ, Akali ਦਲ ਦੇ ਸੀਨੀਅਰ ਲੀਡਰ ਜਿਵੇਂ ਕਿ ਮੇਰਾ ਵੀਰ ਗੁਰਦਰਸ਼ਨ ਸਰਪੰਚ ਸੁਰ ਸੁਰਜੀਤਪੁਰਾ ਕੋਠੇ ਆਮ ਆਦਮੀ ਪਾਰਟੀ, ਸਾਡੇ ਪੱਖੋ ਸਾਹਿਬ ਦੇ ਸਾਹਿਬਜ਼ਾਦੇ ਸਾਡੇ ਮਹਿੰਦਰਪਾਲ ਜੀ ਪੱਖੋ, ਪਰਮਜੀਤ Singh ਪੱਖੋ, ਜਿਹੜੇ ਕਿ ਮੰਨੇ ਪਰਮੰਨੇ ਸਾਡੇ Akali ਦਲ ਦੇ ਔਰ ਆਮ ਆਦਮੀ ਪਾਰਟੀ ਦੇ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਵਰਕਰ ਜੁਆਇਨ ਕਰ ਰਹੇ ਆ।
ਉਧਰ ਸੰਗਰੂਰ ਤੋਂ ਕਾਂਗਰਸ ਦੇ ਉਮੀਦਵਾਰ ਕੇਵਲ Singh ਢਿੱਲੋਂ ਨੇ ਵੀ ਅੱਜ ਆਪਣਾ ਰੋਡ ਸ਼ੋਅ ਕੱਢਿਆ। ਉਹਨਾਂ ਕਿਹਾ ਕਿ Bhagwant Mann ਸਿਰਫ ਗੱਲਾਂ ਕਰਦੇ ਨੇ, Punjab ਵਿੱਚੋਂ ਆਪ ਪੂਰੀ ਤਰ੍ਹਾਂ ਖਤਮ ਹੈ।
ਇਹਦਾ ਦੇਖੋ ਲੋਕਾਂ ਦਾ ਥਾਂ ਜਿੰਨਾ ਪਿਆਰ ਆ, ਜਿੰਨੀ ਮੁਹੱਬਤ ਆ, ਇਹ ਮੋਦੀ ਨੂੰ ਹਰਾਉਣ ਲਈ ਇਹ ਆਮ ਆਦਮੀ ਪਾਰਟੀ ਤਾਂ ਖਤਮ ਆ। ਪਹਿਲਾਂ ਚਾਰ ਸੀ, ਹੁਣ ਇੱਕ ਰਹਿ ਗਏ, ਵੀ ਖਤਮ ਆ। ਇਹ ਤਾਂ ਹੁਣ ਆਪਣੀ ਕਾਂਗਰਸ ਦੀ ਆਉਣੀ ਹੈ, ਸੂਬੇ ਦੇ ਵਿੱਚ ਵੀ ਕਾਂਗਰਸ ਤੇ ਉੱਪਰ ਵੀ ਕਾਂਗਰਸ ਆ। ਲੋਕਾਂ ਦੀ ਜਿਹੜੀ ਤੁਸੀਂ ਦੇਖਿਆ ਲੋਕਾਂ ਦਾ ਇਕੱਠ, ਠਾਠਾ ਮਾਰਦਾ ਇਕੱਠ, ਇਹ ਕਹਿ ਰਿਹਾ ਕਿ ਆਉਣ ਵਾਲੀ ਸਰਕਾਰ ਕਾਂਗਰਸ ਦੀ ਸਰਕਾਰ। ਮੌਜੂਦਾ ਐਮਪੀ ਆ, ਇਹ ਗੱਲਾਂ ਮਾਰਦਾ, ਇਹਦੇ ਤਾਂ ਆਪਣੇ Kejariwal ਨੇ ਮੱਥਾ ਟੇਕਤਾ ਮਜੀਠੀਆ ਦੇ ਸਾਹਮਣੇ।
ਉਧਰ ਸਨਅਤੀ ਕੇਂਦਰ ਲੁਧਿਆਣਾ ਵਿੱਚ ਆਮ ਆਦਮੀ ਪਾਰਟੀ ਨੇ ਵੀ ਆਪਣੇ ਉਮੀਦਵਾਰ ਦੇ ਨਾਂ ਦਾ ਐਲਾਨ ਕਰ ਦਿੱਤਾ ਹੈ। ਸਨਅਤੀ ਕੇਂਦਰ ਲੁਧਿਆਣਾ ਤੋਂ ਆਪ ਨੇ ਨੌਜਵਾਨ ਪ੍ਰੋਫੈਸਰ ਤੇਜਪਾਲ Singh ਗਿੱਲ ਨੂੰ ਆਪਣਾ ਉਮੀਦਵਾਰ ਬਣਾਇਆ।
ਦੇਖੋ ਜੀ, ਇਹ ਕੋਈ ਆਪਣੇ ਕਾਂਗਰਸ ਜਾਂ Akali ਦਲ ਤਾਂ ਹੈ ਨਹੀਂ ਕਿ ਜੋ ਲੀਡਰ ਨੇ ਉਹਨਾਂ ਦੇ ਬੱਚਿਆਂ ਨੂੰ ਟਿਕਟਾਂ ਮਿਲਣੀਆਂ ਤੇ ਉਹਨਾਂ ਦੇ ਬੱਚਿਆਂ ਨੂੰ ਅੱਗੇ ਵਧਾਇਆ ਜਾਂਦਾ। ਇੱਕ ਮੈਂ ਆਮ ਵਲੰਟੀਅਰ ਦੇ ਤੌਰ ਤੇ ਆਹੀ ਗੱਡੀ ਖੜੀ ਆ, ਇਹਦੇ ਉੱਪਰ ਦੋ ਹਜ਼ਾਰ ਚੌਦਾਂ ਦੇ ਵਿੱਚ ਹਰਿੰਦਰ Singh ਖਾਲਸਾ ਦਾ ਪ੍ਰਚਾਰ ਕੀਤਾ ਤੇ ਜਿੰਨਾ ਵੀ ਆਪਣੇ ਯੂਥ ਮੇਰੇ ਨਾਲ ਜੁੜਿਆ ਹੋਇਆ ਸੀ ਉਹਨਾਂ ਨੂੰ ਲੈ ਕੇ, ਤੇ ਇਹਦੇ ਨਾਲ ਇੱਕ ਵਲੰਟੀਅਰ ਦੇ ਤੌਰ ਤੇ ਸਟੈਪ ਬਾਏ ਸਟੈਪ ਉੱਪਰ ਆਉਂਦੇ ਆਉਂਦੇ ਤੇ ਅੱਜ ਵਲੰਟੀਅਰ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕੀਤਾ ਤੇ ਮੈਨੂੰ ਟਿਕਟ ਦਿੱਤੀ ਆ, ਤੇ ਮੈਂ ਪਾਰਟੀ ਦਾ ਧੰਨਵਾਦੀ ਹਾਂ Bhagwant Mann ਜੀ ਦਾ ਤੇ Arvind Kejariwal ਜੀ ਦਾ।
ਭਾਰਤੀ ਕਿਸਾਨ ਯੂਨੀਅਨ ਰਾਜੋਵਾਲ ਵੱਲੋਂ ਅੱਜ ਚੰਡੀਗੜ੍ਹ ਵਿੱਚ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਅਤੇ ਕਾਂਗਰਸ ਦੇ ਹੱਕ ਵਿੱਚ ਬਿਆਨ ਦਿੱਤੇ ਗਏ। ਉਹਨਾਂ ਕਿਹਾ ਕਿ ਮੋਦੀ ਸਰਕਾਰ ਨੇ ਜੋ ਕਿਸਾਨਾਂ ਨਾਲ ਵਾਅਦੇ ਕੀਤੇ ਸੀ, ਉਹ ਪੰਜ ਸਾਲ ਵਿੱਚ ਪੂਰੇ ਨਹੀਂ ਕੀਤੇ। ਵੱਖ-ਵੱਖ ਕਿਸਾਨ ਸੰਗਠਨ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੂੰ ਸਮਰਥਨ ਦੇ ਰਹੇ ਨੇ। ਕੁਝ ਕਿਸਾਨ ਸੰਗਠਨ ਭਾਜਪਾ ਨੂੰ ਅਤੇ ਕੁਝ Akali ਦਲ ਨੂੰ ਵੀ ਸਮਰਥਨ ਦਿੰਦੇ ਨੇ।
ਕਾਂਗਰਸ ਦੇ ਮੈਨੀਫੈਸਟੋ ਦਾ ਮਨ ਘੋਖਿਆ ਔਰ ਉਸ ਮਨ ਵਿੱਚ ਇਹ ਅਸੀਂ ਵੇਖਿਆ ਕਿ ਕਾਂਗਰਸ ਨੇ ਕਿਸਾਨ ਦੇ ਨੇੜੇ ਹੋ ਕੇ ਸੋਚਣ ਦੀ ਕੋਸ਼ਿਸ਼ ਕੀਤੀ ਹੈ, ਜਿਹਦਾ ਖਾਸ ਤੌਰ ਦੇ ਉੱਤੇ ਹੈ ਕਿ ਜਿਹੜੀ ਕਰਜ਼ ਮਾਫੀ ਦਾ ਲਫ਼ਜ਼ ਉਹਨਾਂ ਨੇ ਛੱਡ ਕੇ ਕਰਜ਼ ਮੁਕਤੀ ਦਾ ਲਫ਼ਜ਼ ਵਰਤਿਆ, ਅਸੀਂ ਇਹਨੂੰ ਐਪਰੀਸ਼ੀਏਟ ਕਰਦੇ ਹਾਂ। ਦੂਸਰਾ, ਜਿਹੜਾ ਇਸੈਂਸ਼ੀਅਲ ਕਮੋਡਿਟੀਜ਼ ਐਕਟ ਨੂੰ ਰਿਪੀਲ ਕਰਨ ਦੀ ਉਹਨਾਂ ਨੇ ਗੱਲ ਮੰਨੀ ਹੈ, ਜਿਹੜਾ ਕਿ ਹਮੇਸ਼ਾ ਕਿਸਾਨ ਵਿਰੋਧੀ ਰਿਹਾ, ਉਹਨੂੰ ਅਸੀਂ ਐਪਰੀਸ਼ੀਏਟ ਕਰਦੇ ਹਾਂ। ਇਸੈਂਸ਼ੀਅਲ ਕਮੋਡਿਟੀਜ਼ ਐਕਟ ਜਿਹੜਾ ਉਹ ਜਾਣਾ ਚਾਹੀਦਾ। ਲੈਂਡ ਐਕੁਜੀਸ਼ਨ ਦਾ ਵੀ ਮੁੱਦਾ ਹਮੇਸ਼ਾ ਸਾਡੇ ਦੁਖਦਾ ਰਿਹਾ, ਉਹ ਵੀ ਉਹਨਾਂ ਨੇ ਆਖਿਆ ਕਿ ਇਹਨੂੰ ਠੀਕ ਕੀਤਾ ਜਾਏਗਾ। ਔਰ ਨਾਲ ਜਿਹੜੀ ਖਾਸ ਗੱਲ ਹੈ ਕਿ ਕੌਮੀ ਕਿਸਾਨ ਕਮਿਸ਼ਨ ਬਣਾ ਕੇ ਜਿਹਦੇ ਵਿੱਚ ਕਿਸਾਨਾਂ ਦੀ ਭਾਗੀਦਾਰੀ ਹੋਏਗੀ ਔਰ ਪ੍ਰੋਫੈਸ਼ਨਲਸ ਹੋਣਗੇ, ਸੀਏਸੀਪੀ ਦੀ ਥਾਂ ਦੇ ਉੱਤੇ ਕਿਸਾਨ ਕਮਿਸ਼ਨ ਹੋ ਕੇ ਸਾਰੇ ਹਾਲਾਤ ਦੇਖੇ। ਇਹ ਕਿਸਾਨ ਬਜਟ ਜਿਹੜਾ ਹੋਵੇ, ਅਸੀਂ ਕਹਿੰਦੇ ਰਹੇ ਹਾਂ ਕਿ ਕਿਸਾਨਾਂ ਦਾ ਵੱਖਰਾ ਬਜਟ ਹੋਣਾ ਚਾਹੀਦਾ, ਜਿੱਦਾਂ ਰੇਲਵੇ ਦਾ ਬਜਟ ਹੈ ਉਸ ਤਰ੍ਹਾਂ ਦਾ ਕਿਸਾਨਾਂ ਦਾ ਬਜਟ ਹੋਣਾ ਚਾਹੀਦਾ। ਇਹ ਸਾਰੀਆਂ ਚੀਜ਼ਾਂ ਨੂੰ ਸਮ ਟੋਟਲ ਇਹ ਕਰਕੇ ਅਸੀਂ ਇਹ ਕੀਤਾ ਕਿ ਕਾਂਗਰਸ ਦਾ ਮੈਨੀਫੈਸਟੋ ਔਰ ਉਸ ਮੈਨੀਫੈਸਟੋ ਦਾ ਮਨ ਜਿਹੜਾ ਉਹ ਕਿਸਾਨ ਦੇ ਮਨ ਦੇ ਨੇੜੇ ਹੈ। ਇਸ ਕਰਕੇ ਅਸੀਂ ਕਾਂਗਰਸ ਨੂੰ ਸਮਰਥਨ ਦੇਣ ਦਾ ਫੈਸਲਾ ਕੀਤਾ ਔਰ ਠੋਕ ਵਜਾ ਕੇ ਅਸੀਂ ਕਾਂਗਰਸ ਦਾ ਸਮਰਥਨ ਕਰਾਂਗੇ ਔਰ ਇੱਥੇ ਕਾਂਗਰਸ ਦਾ ਕਰਕੇ ਕਾਂਗਰਸ ਨੂੰ ਅੱਗੇ ਲਿਆ ਕੇ।
ਦਿੱਲੀ ਵਿੱਚ ਇੱਕੀ ਦਿਨ ਦੀ ਪੈਰੋਲ ਤੇ ਅਜੇ ਚੌਟਾਲਾ ਬਾਹਰ ਆਏ ਨੇ, ਜਿਸ ਤੋਂ ਬਾਅਦ ਉਹਨਾਂ ਵਰਕਰਾਂ ਨਾਲ ਮੁਲਾਕਾਤ ਕੀਤੀ। ਮੰਗਲਵਾਰ ਨੂੰ ਜੇਜੇਪੀ ਦੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਵੀ ਕਰਨਗੇ। ਅਜੇ ਚੌਟਾਲਾ ਨੇ ਕਿਹਾ ਕਿ ਆਪ ਨਾਲ ਸਮਝੌਤਾ ਫਾਇਦੇਮੰਦ ਰਹੇਗਾ।
गठबंधन का निश्चित तौर पे लाभ होता है, एक और एक मिलके ग्यारह होता है। और आपने जो दिल्ली प्रदेश में जिन परिस्थितियों में सरकार चला के लोगों के लिए जो सुविधाएं दी है, उसका लाभ निश्चित तौर पे हमें भी मिलेगा। आप ये तो मान के ही चल रहे थे पहले दिन से ही कि हिसार और रोहतक की जंग जो है वो निर्णायक है, इसीलिए तो दोनों राजनीतिक दल डिसाइड नहीं कर पा रहे थे। अब उन्होंने डिसाइड किया है, कल कांग्रेस भी कुछ डिसाइड करेगी, हम भी करेंगे।
ਉਧਰ ਸੰਗਰੂਰ ਦੇ ਲਹਿਰਾ ਦੀ ਪੁਲਿਸ ਇੱਕ ਵਾਰ ਫੇਰ ਸੁਰਖੀਆਂ ਵਿੱਚ ਹੈ, ਪਰ ਇਸ ਵਾਰ ਪੁਲਿਸ ਚੰਗੇ ਕੰਮ ਲਈ ਸੁਰਖੀਆਂ ਦੇ ਵਿੱਚ ਹੈ ਅਤੇ ਲੋਕ ਜੰਮ ਕੇ ਤਾਰੀਫ ਕਰ ਰਹੇ ਨੇ। ਮੁਲਾਜ਼ਮ ਤਨਖਾਹਾਂ ਤੋਂ ਬੇਸਹਾਰਾ ਪਰਿਵਾਰਾਂ ਨੂੰ ਰਾਸ਼ਨ ਵੰਡ ਕੇ ਉਹਨਾਂ ਦੀ ਮਦਦ ਕਰ ਰਹੇ ਨੇ।
ਇਸ ਦਾ Punjab ਹੈਲਪ ਗਰੁੱਪ, ਅਸੀਂ ਗਰੀਬ ਪਰਿਵਾਰ ਜੋ ਜਿਨ੍ਹਾਂ ਦੇ ਕੋਈ ਸਾਧਨ ਨਹੀਂ, ਕਮਾਉਣ ਦਾ ਸਾਧਨ ਨਹੀਂ ਘਰੇ, ਉਹਨਾਂ ਦੇ ਅਸੀਂ ਪਿੰਡਾਂ ਦੇ ਵਿੱਚੋਂ ਪਤਾ ਕਰਦੇ ਹਾਂ ਵੀ ਵਾਕਈ ਇਹ ਗਰੀਬ ਪਰਿਵਾਰ ਹੈ, ਇਸ ਨੂੰ ਰਾਸ਼ਨ ਜਾਂ ਖਾਣ ਪੀਣ ਦਾ ਸਾਧਨ ਕੋਈ ਨਹੀਂ ਹੈਗਾ, ਤਾਂ ਅਸੀਂ ਉਹ ਇਕੱਠੇ ਹੋ ਕੇ ਅਸੀਂ ਕੁਝ Punjab ਪੁਲਿਸ ਦੇ ਮੁਲਾਜ਼ਮ, ਕੁਝ ਰਿਟਾਇਰਡ ਮੁਲਾਜ਼ਮ ਆਪਣੀ ਤਨਖਾਹ ਦੇ ਵਿੱਚੋਂ ਤਾਂ ਉਸ ਪਰਿਵਾਰ ਨੂੰ ਇੱਕ ਇੱਕ ਮਹੀਨੇ ਦਾ ਰਾਸ਼ਨ ਦੇ ਕੇ ਆਉਂਦੇ। ਕਰੀਬ ਹਫ਼ਤੇ ਤੋਂ ਅਸੀਂ ਇਸ ਚੀਜ਼ ਦੀ ਭਾਲ ਕਰ ਰਹੇ ਹਾਂਗੇ ਕਿ ਜਿਹੜਾ ਕਿ ਹੁਣ ਤੱਕ ਅਸੀਂ ਚਾਰ ਪੰਜ ਪਰਿਵਾਰਾਂ ਨੂੰ ਇਹ ਰਾਸ਼ਨ ਦੇ ਚੁੱਕੇ ਹਾਂ। ਫਿਲਹਾਲ ਫਿਲਹਾਲ ਲਹਿਰੀ ਏਰੀਏ ਦੇ ਵਿੱਚ, ਤੇ ਉਸ ਤੋਂ ਬਾਅਦ ਜਿਉਂ-ਜਿਉਂ ਸਾਨੂੰ ਹੁੰਗਾਰਾ ਮਿਲੀ ਜਾਊਗਾ ਤਾਂ ਅਸੀਂ ਇਸ ਨੂੰ ਸਬ ਡਿਵੀਜ਼ਨ ਲੈਵਲ ਤੇ ਵੀ, ਜ਼ਿਲ੍ਹਾ ਲੈਵਲ ਤੇ ਵੀ, ਹੋ ਸਕਦਾ ਅਸੀਂ ਉੱਪਰ ਤੱਕ ਵੀ ਲੈ ਜਾਈਏ ਇਸ ਨੂੰ।
ਅਸੀਂ ਜੀ ਪੁਲਿਸ ਮਹਿਕਮੇ ਚੋਂ ਰਿਟਾਇਰ ਹੋਏ ਹਾਂ, ਸਬ ਇੰਸਪੈਕਟਰ। ਸਾਨੂੰ ਇਹ ਜਿਹੜੇ ਬਿਲ- ਬਿਲਕੁਲ ਕਮਾਉਂਦੇ ਨਹੀਂ ਹੈਗੇ, ਸਾਧਨ ਨਹੀਂ ਜਿਹਦੇ ਕੋਲ ਕਮਾਈ ਦਾ, ਅਸੀਂ ਉਹਦੇ ਬਾਰੇ ਪਤਾ ਕਰਦੇ ਹਾਂ। ਜੇ ਸਾਨੂੰ ਪਤਾ ਜਾਂ ਦੋ ਬੰਦੇ ਉਹਦੇ ਕੋਲੇ ਘਰ ਜਾਂਦੇ ਨੇ, ਉਹਦੇ ਦੇਖਦੇ ਨੇ ਵੀ ਵਾਕਈ ਇਹ ਇਹ ਲੈਣ ਦੇ ਯੋਗ ਹੈ, ਉਹਦੀ ਅਸੀਂ ਹੈਲਪ ਕਰਦੇ ਹਾਂ।
ਇਹ Punjab ਪੁਲਿਸ ਦੇ ਮੁਲਾਜ਼ਮਾਂ, ਮੌਜੂਦਾ ਅਤੇ ਰਿਟਾਇਰ ਅਫਸਰਾਂ ਵੱਲੋਂ ਇੱਕ Punjab ਪੁਲਿਸ ਦਾ ਹੈਲਪ ਗਰੁੱਪ ਤਿਆਰ ਕੀਤਾ ਗਿਆ ਜੀ, ਜਿਸ ਵਿੱਚ ਗਰੀਬ ਬੇਸਹਾਰਾ ਪਰਿਵਾਰਾਂ ਦੀ ਮਦਦ ਕਰਨਾ ਇਹ ਸਾਡਾ ਮੇਨ ਮਕਸਦ ਹੈ।
ਜੋ ਸਰਕਾਰ ਦੀਆਂ ਨਲਾਇਕੀਆਂ ਨੇ, ਅਣਦੇਖੀ ਹੋਈ ਆ ਪਰਿਵਾਰਾਂ ਦੀ, ਸੋਸ਼ਲ ਵਰਕਰ ਨੇ, ਜੋ ਸਮਾਜਿਕ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਨੇ, ਉਹ ਇਕਜੁੱਟਤਾ ਹੋ ਕੇ ਸਾਰੇ ਆਪਾਂ ਇੱਕ ਦੂਜੇ ਦੀ ਸੇਵਾ ਕਰਨ ਦਾ ਜਜ਼ਬਾ ਰੱਖਦੇ ਹਾਂ। ਸੋ ਕੁਝ ਅਫਸੋਸਜਨਕ ਗੱਲ ਇਹ ਵੀ ਹੈ ਵੀ ਆਪਣੇ ਲਈ ਇੰਨੀ ਪ੍ਰਾਪਰਟੀ ਜਾਂ ਰੁਪਈਆ ਹੋਣ ਦੇ ਬਾਵਜੂਦ ਵੀ ਆਪਾਂ ਕੁਝ ਪਰਸੈਂਟ ਰੁਪਈਏ ਇਹਨਾਂ ਦੇ ਵਾਸਤੇ ਨਹੀਂ ਕੱਢ ਸਕਦੇ, ਬੜੀ ਸ਼ਰਮਨਾਕ ਗੱਲ ਹੈ।
ਉਧਰ ਕਾਂਗਰਸ ਅਤੇ ਆਮ ਆਦਮੀ ਪਾਰਟੀ ਵਿਚਾਲੇ ਟਵੀਟ ਦੀ ਜੰਗ ਸ਼ੁਰੂ ਹੋ ਗਈ ਹੈ। ਰਾਹੁਲ ਗਾਂਧੀ ਨੇ ਵੀ ਟਵੀਟ ਕੀਤਾ ਕਾਂਗਰਸ ਵੱਲੋਂ ਅਤੇ ਕਿਹਾ ਕਿ ਅਸੀਂ ਤਾਂ ਸਮਝੌਤਾ ਕਰਨਾ ਚਾਹੁੰਦੇ ਸਨ, ਪਰ Kejariwal ਸਾਹਿਬ ਦੀਆਂ ਸ਼ਰਤਾਂ ਜ਼ਿਆਦਾ ਸੀ। ਉਧਰ Kejariwal, ਗੋਪਾਲ ਰਾਏ ਅਤੇ ਮਨੀਸ਼ ਸਿਸੋਦੀਆ ਨੇ ਵੀ ਟਵੀਟ ਕੀਤੇ। ਸੰਜੇ Singh ਨੇ ਵੀ ਟਵੀਟ ਕੀਤਾ। ਆਮ ਆਦਮੀ ਪਾਰਟੀ ਕਾਂਗਰਸ ਤੇ ਇਲਜ਼ਾਮ ਲਾ ਰਹੀ ਹੈ ਤੇ ਕਾਂਗਰਸ ਆਮ ਆਦਮੀ ਪਾਰਟੀ ਤੇ ਇਲਜ਼ਾਮ ਲਾ ਰਹੀ ਹੈ। ਕਾਂਗਰਸ ਦਾ ਇਹ ਕਹਿਣਾ ਹੈ ਕਿ ਜੇ Arvind Kejariwal ਜ਼ਿੱਦ ਨਾ ਕਰਦੇ ਤਾਂ ਦਿੱਲੀ ਵਿੱਚ ਗਠਬੰਧਨ ਤੈਅ ਹੋ ਸਕਦਾ ਸੀ, ਜਦਕਿ ਆਮ ਆਦਮੀ ਪਾਰਟੀ ਦਾ ਕਹਿਣਾ ਹੈ ਕਿ ਕਾਂਗਰਸ ਗੱਠਜੋੜ ਨੂੰ ਗੰਭੀਰਤਾ ਦੇ ਨਾਲ ਨਹੀਂ ਲੈ ਰਹੀ, ਅਸੀਂ ਦਿੱਲੀ ਤੋਂ ਬਾਹਰ ਵੀ ਗਠਬੰਧਨ ਚਾਹੁੰਦੇ ਹਾਂ, ਪਰ ਕਾਂਗਰਸ ਧਿਆਨ ਨਹੀਂ ਦੇ ਰਹੀ। ਤੇ ਜਾਂਦੇ ਜਾਂਦੇ ਇੱਕ ਵਾਰੀ ਫੇਰ ਇੱਕ ਨਜ਼ਰ ਇਸ ਵੇਲੇ ਤੱਕ ਦੀਆਂ ਚੋਣਵੀਆਂ ਤੇ ਖਾਸ-ਖਾਸ ਸੁਰਖੀਆਂ ਤੇ। ਟਕਸਾਲੀ Akali ਦਲ ਵੱਲੋਂ ਖਡੂਰ ਸਾਹਿਬ ਤੋਂ ਆਪਣਾ ਉਮੀਦਵਾਰ ਵਾਪਸ ਲੈਣ ਤੋਂ ਬਾਅਦ Sukhpal Singh Khaira ਨੇ ਕਿਹਾ ਟਕਸਾਲੀਆਂ ਦਾ ਰਿਣੀ। ਉਹਨਾਂ ਕਿਹਾ ਟਕਸਾਲੀਆਂ ਨੇ ਲਿਆ ਚੰਗਾ ਫੈਸਲਾ। ਟਕਸਾਲੀ Akali ਦਲ ਵੱਲੋਂ ਖਡੂਰ ਸਾਹਿਬ ਤੋਂ ਉਮੀਦਵਾਰ ਸਾਬਕਾ ਫੌਜ ਮੁਖੀ ਜਨਰਲ ਜੇ ਜੇ Singh ਨੇ ਕੀਤੀ ਪ੍ਰੈਸ ਕਾਨਫਰੰਸ, ਕੀਤੀ ਦਿਲ ਦੀ ਗੱਲ, ਕਰ ਦਿੱਤਾ ਵੱਡੀਆਂ ਵੱਡੀਆਂ ਗੱਲਾਂ ਦਾ ਖੁਲਾਸਾ।
Punjab ਦੇ ਵਿੱਚ ਭਖਿਆ ਸਿਆਸੀ ਮਾਹੌਲ। ਮਨੀਸ਼ ਤਿਵਾੜੀ ਨੇ ਅਨੰਦਪੁਰ ਸਾਹਿਬ ਅਤੇ ਨੈਣਾ ਦੇਵੀ ਤੋਂ ਮੱਥਾ ਟੇਕ ਕੇ ਸ਼ੁਰੂ ਕੀਤਾ ਚੋਣ ਪ੍ਰਚਾਰ। ਬਰਨਾਲੇ ਵਿਖੇ ਕੇਵਲ ਢਿੱਲੋਂ ਨੇ ਕੱਢਿਆ ਰੋਡ ਸ਼ੋਅ। ਜਲੰਧਰ ਵਿੱਚ Akali ਭਾਜਪਾ ਵੱਲੋਂ ਕੀਤੀ ਗਈ ਰੈਲੀ। ਆਮ ਆਦਮੀ ਪਾਰਟੀ ਨੇ ਸੰਗਰੂਰ ਵਿੱਚ ਕੀਤੀ ਪ੍ਰੈਸ ਕਾਨਫਰੰਸ। Sukhpal Khaira ਅਤੇ ਸਿਮਰਜੀਤ Bains ਨੇ ਵੀ ਆਪਣੀ ਚੋਣ ਪ੍ਰਚਾਰ ਨੂੰ ਦਿੱਤੀ ਤੇਜ਼ੀ। ਸਾਰੇ ਉਮੀਦਵਾਰ ਨਿਕਲੇ ਮੈਦਾਨ ਵਿੱਚ। ਸੰਗਰੂਰ ਵਿੱਚ ਮਨੀਸ਼ ਸਿਸੋਦੀਆ ਨੇ ਕੀਤੀ ਪ੍ਰੈਸ ਕਾਨਫਰੰਸ, ਕਿਹਾ ਆਮ ਆਦਮੀ ਪਾਰਟੀ ਤੇਰਾਂ ਲੋਕ ਸਭਾ ਹਲਕਿਆਂ ਵਿੱਚ ਛੱਬੀ ਲੱਖ ਪਰਿਵਾਰਾਂ ਤੱਕ ਕਰੇਗੀ ਪਹੁੰਚ। Bhagwant Mann ਨੇ Akali ਦਲ ਤੇ ਕੱਸਿਆ ਸ਼ਿਕੰਜਾ। ਜਲੰਧਰ ਵਿੱਚ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ Sukhbir Singh Badal ਨੇ ਕਾਂਗਰਸ, Sukhpal Khaira ਅਤੇ ਆਮ ਆਦਮੀ ਪਾਰਟੀ ਤੇ ਕੱਸਿਆ ਤਿੱਖਾ ਨਿਸ਼ਾਨਾ। Sukhbir Badal ਨੇ ਕਿਹਾ, ਬਠਿੰਡੇ ਸੀਟ ਦਾ ਐਲਾਨ ਕਰਾਂਗੇ ਸੱਤਾਂ ਦਿਨਾਂ 'ਚ। Punjab ਇਸ ਵੇਲੇ ਵਿੱਚ ਫਿਲਹਾਲ ਇੰਨਾ ਹੀ। ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਦੇ ਨਾਲ ਫੇਰ ਮੁਲਾਕਾਤ ਹੋਏਗੀ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ, ਧੰਨਵਾਦ।